ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਆਰਪੀਐਨ ਨਿਊਜ਼ ਮੀਡੀਆ। ਦੋਸਤੋ, ਆਰਪੀਐਨ ਨਿਊਜ਼ ਮੀਡੀਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਪਿੰਡ ਬੈਂਚ ਖੁਰਦ ਵਿਖੇ, ਜਿੱਥੇ ਕਿ ਧੰਨ ਧੰਨ ਬਾਬਾ ਝੰਡਾ ਸਿੰਘ ਜੀ ਦਾ ਸਲਾਨਾ ਬਰਸੀ ਸਮਾਗਮ ਕਰਵਾਇਆ ਜਾ ਰਿਹਾ ਹੈ। ਆਓ ਜਾਣਕਾਰੀ ਲਈਏ ਪ੍ਰਬੰਧਕਾਂ ਕੋਲੋਂ, ਇਹ ਸਾਰਾ ਸਮਾਗਮ ਕਿਸ ਤਰ੍ਹਾਂ ਕਰਵਾਇਆ ਜਾ ਰਿਹਾ ਹੈ। ਆਓ ਗੱਲਬਾਤ ਕਰਦੇ ਹਾਂ ਪ੍ਰਬੰਧਕਾਂ ਨਾਲ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬੈਂਚ ਖੁਰਦ ਵਿਖੇ ਸੰਤ ਬਾਬਾ ਝੰਡਾ ਸਿੰਘ ਜੀ ਦੀ ਸਾਲਾਨਾ ਬਰਸੀ ਬੜੇ ਹੁੰਮ ਹੁਮਾ ਕੇ ਸਾਰੀਆਂ ਸੰਗਤਾਂ ਵੱਲੋਂ ਮਨਾਈ ਜਾ ਰਹੀ ਹੈ। ਇਸ ਬਰਸੀ ਦੇ ਸੰਬੰਧ ਵਿੱਚ ਤੇਤੀ ਸ਼੍ਰੀ ਅਖੰਡ ਪਾਠ ਸਾਹਿਬ ਦੀ ਲੜੀ ਚੱਲੀ ਹੈ। ਪਹਿਲੀ ਲੜੀ ਦੇ ਸ਼੍ਰੀ ਅਖੰਡ ਪਾਠ ਸਾਹਿਬ ਬਾਈ ਤਰੀਕ ਤੋਂ ਲੈ ਕੇ ਚੌਵੀ ਤੱਕ ਦਸ ਅਖੰਡ ਪਾਠਾਂ ਦਾ ਭੋਗ ਪਾਇਆ ਗਿਆ ਸੀ। ਦੂਸਰੀ ਲੜੀ ਦੇ ਅਧੀਨ ਚੌਵੀ ਤਰੀਕ ਨੂੰ ਗਿਆਰਾਂ ਅਖੰਡ ਪਾਠ ਸਾਹਿਬ ਰੱਖ ਕੇ ਉਹਨਾਂ ਦਾ ਛੱਬੀ ਤਰੀਕ ਨੂੰ ਭੋਗ ਪਾਇਆ ਗਿਆ। ਤੀਸਰੀ ਲੜੀ ਦੇ ਅਧੀਨ ਛੱਬੀ ਤਰੀਕ ਨੂੰ ਬਾਰਾਂ ਸ਼੍ਰੀ ਅਖੰਡ ਪਾਠ ਸਾਹਿਬ ਰੱਖ ਕੇ ਅਠਾਈ ਤਰੀਕ ਨੂੰ ਉਸ ਦੇ ਭੋਗ ਪਾਏ ਗਏ। ਅੱਜ ਅਠਾਈ ਤਰੀਕ ਨੂੰ ਸਾਰੇ ਨਗਰ ਵੱਲੋਂ, ਸਮੂਹ ਸੰਗਤਾਂ ਵੱਲੋਂ ਸਾਂਝਾ ਤੌਰ ਤੇ ਇੱਕ ਅਖੰਡ ਪਾਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਰੱਖਿਆ ਗਿਆ, ਜੋ ਸੰਤ ਬਾਬਾ ਝੰਡਾ ਸਿੰਘ ਜੀ ਦੀ ਯਾਦ ਦੇ ਵਿੱਚ ਸੀ, ਔਰ ਅੱਜ ਤੀਹ ਤਰੀਕ ਨੂੰ ਉਸ ਦੇ ਭੋਗ ਜਿਹੜੇ ਸੰਪੂਰਨ ਹੋਏ ਹਨ। ਭੋਗ ਤੋਂ ਉਪਰੰਤ ਕੀਰਤਨ ਦਰਬਾਰ ਚੱਲ ਰਿਹਾ ਹੈ। ਕੀਰਤਨ ਦੇ ਵਿੱਚ ਸਭ ਤੋਂ ਪਹਿਲਾਂ ਪਿੰਡ ਦੀਆਂ ਬੱਚੀਆਂ ਨੇ ਕੀਰਤਨ ਕੀਤਾ। ਉਸ ਤੋਂ ਉਪਰੰਤ ਸਾਡੇ ਪਾਸ ਹਜ਼ੂਰੀ ਜਥਾ ਸ੍ਰੀ ਦਰਬਾਰ ਸਾਹਿਬ ਤੋਂ ਜੋਧਵੀਰ ਸਿੰਘ ਜੀ ਦਾ ਆਇਆ ਹੈ, ਉਹ ਕੀਰਤਨ ਇਸ ਵੇਲੇ ਕਰ ਰਿਹਾ ਹੈ। ਔਰ ਉਸ ਤੋਂ ਉਪਰੰਤ ਸਾਡੇ ਪਾਸ ਢਾਡੀ ਜੋ ਗੋਲਡਨ ਮੈਡਲਿਸਟ ਹਨ, ਗੋਲਡ ਮੈਡਲਿਸਟ ਹਨ, ਉਹ ਸਰਜੀਤ ਸਿੰਘ ਜੀ ਵਾਰਿਸ, ਉਹਨਾਂ ਨੇ ਆਉਣਾ ਹੈ, ਉਹਨਾਂ ਨੇ ਵੀ ਕੀਰਤਨ ਕਰਨਾ ਹੈ। ਸਾਰੀਆਂ ਸੰਗਤਾਂ ਬਹੁਤ ਹੀ ਹੁੰਮ ਹੁਮਾ ਕੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਰਹੀਆਂ ਹਨ। ਬਾਈ ਤਰੀਕ ਤੋਂ ਲਗਾਤਾਰ ਚਾਹ ਪਕੌੜਿਆਂ ਦਾ ਅਤੇ ਬਾਕੀ ਲੰਗਰ ਦਿਨ ਰਾਤ ਚੱਲ ਰਿਹਾ ਹੈ। ਸਾਰਾ ਲੰਗਰ ਨੂੰ ਜਿਵੇਂ ਚੁੱਲ੍ਹੇ ਨੇ ਤਾਂ ਦਿੱਤਾ ਗਿਆ ਹੋਵੇ। ਇੱਥੋਂ ਤੱਕ ਕਿ ਜੋ ਪਿੰਡ ਦੀਆਂ ਲੜਕੀਆਂ ਚਿਰਾਂ ਤੋਂ ਵਿਆਹੀਆਂ ਹੋਈਆਂ ਹਨ, ਆਪਣੇ ਸਹੁਰੇ ਪਰਿਵਾਰ ਰਹਿੰਦੀਆਂ ਹਨ, ਜੋ ਹੁਣ ਪੋਤਿਆਂ ਪੋਤੀਆਂ ਵਾਲੀਆਂ, ਦੋਹਤੇ ਦੋਹਤੀਆਂ ਵਾਲੀਆਂ ਹਨ, ਉਹ ਵੀ ਅੱਜ ਦੇ ਦਿਨ ਸਾਰੇ ਬਾਬਾ ਝੰਡਾ ਸਿੰਘ ਜੀ ਨੂੰ ਨਮਸਕਾਰ ਕਰਨ ਵਾਸਤੇ ਆਉਂਦੇ ਹਨ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਹੀ ਹੁੰਮ ਹੁਮਾ ਕੇ ਇਹ ਦਿਨ ਸਾਡੇ ਨਗਰ ਵੱਲੋਂ ਮਨਾਇਆ ਜਾਂਦਾ ਹੈ। ਸੋ ਜੋ ਵੀਰ ਐਨ ਆਰ ਆਈ ਹਨ, ਬਾਹਰ ਗਏ ਹਨ, ਸਾਰੇ ਵੱਧ ਚੜ੍ਹ ਕੇ ਹਰ ਤਰ੍ਹਾਂ ਨਾਲ ਹੀ ਹਿੱਸਾ ਪਾਉਂਦੇ ਹਨ। ਇਸ ਕੰਮ ਦੇ ਵਿੱਚ ਸਾਰਾ ਨਗਰ ਹੀ ਤਨ ਮਨ ਧਨ ਦੇ ਨਾਲ ਸੇਵਾ ਕਰ ਰਿਹਾ ਹੈ। ਅੱਜ ਵੀ ਅਟੁੱਟ ਲੰਗਰ ਜਿਹੜੇ ਵਰਤ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।